ਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਡਰੋਨ ਪਤੰਗ ਵੀ ਨੌਜਵਾਨ ਡਰੋਨ ਦੇ ਕੋਲ ਲਿਜਾਂਦੇ ਹੋਏ ਨਜ਼ਰ ਆ ਰਹੇ ਆ। ਪਤੰਗ ਨੇ ਪਤੰਗ ਡਰੋਨ ਦੇ ਨੇੜੇ ਨੌਜਵਾਨ ਲੈ ਗਿਆ। ਡਰੋਨ ਪਤੰਗ ਤੋਂ ਦੂਰ ਭੱਜਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਇੱਕ ਵਾਰ ਫੇਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਹਰਿਆਣਾ ਵਿਖੇ ਖੜੀਆਂ ਫੋਰਸਿਸ ਦੇ ਵੱਲੋਂ ਇੱਕ ਪਾਸੇ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ, ਪਰ ਦੂਜੇ ਪਾਸੇ ਇੱਕ ਵਾਰ ਫੇਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਤੇ ਕਿਸਾਨ ਅਪੀਲਾਂ ਕਰਦੇ ਹੋਏ ਨਜ਼ਰ ਆ ਰਹੇ ਆ। ਹਾਲਾਂਕਿ ਸਰਕਾਰ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ
ਅੱਥਰੂ ਗੈਸ ਵਗੈਰਾ ਬੰਦ ਕਰ ਦਿਓ ਕਿ ਸਾਰੇ ਦੇ ਸਾਰੇ ਜਿਹੜੇ
ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਵੇਗੀ, ਪਰ ਉਸ ਦੇ ਬਾਵਜੂਦ ਵੀ ਅੱਥਰੂ ਗੈਸ ਦੇ ਗੋਲੇ ਫੇਰ ਇੱਕ ਵਾਰੀ ਦਾਗੇ ਜਾ ਰਹੇ ਆ।
ਸਾਰੇ ਮੇਰੇ ਵੀਰ ਵਾਪਸ ਆ ਜਾਓ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ।
ਹੈਲੋ ਬਾਈ, ਬਾਈ, ਪਿੱਛੇ ਆ ਜਾਓ।
ਧੂੰਆਂ ਉੱਠਦਾ ਹੋਇਆ ਦਿਖਾਈ ਦੇ ਰਿਹਾ।
ਬਾਈ ਜੀ, ਬੇਨਤੀ ਹੈ ਹੱਥ ਜੋੜ ਕੇ, ਪੂਰਾ ਦੇਸ਼ ਪੂਰੀ
ਜਿੱਥੇ ਇੱਕ ਪਾਸੇ ਮੀਟਿੰਗ ਦਾ ਸੱਦਾ ਕਿਸਾਨਾਂ ਨੂੰ ਦਿੱਤਾ ਗਿਆ, ਤਾਂ ਉੱਥੇ ਉਸ ਦੇ ਨਾਲ ਹੀ ਅੱਥਰੂ ਗੈਸ ਦੇ ਗੋਲੇ ਵੀ
ਤੁਸੀਂ ਚਮਕੌਰ ਦੀ ਗੁਰੂ ਦਾ ਬਾਗ ਦਾ ਮੋਰਚਾ ਹੈ
ਲਗਾਤਾਰ ਉਸ ਵਾਲੇ ਪਾਸਿਓਂ ਫੇਰ ਚੱਲਦੇ ਹੋਏ ਦਿਖਾਈ ਦੇ ਰਹੇ ਆ।
ਬਾਰਡਰਾਂ ਤੋਂ ਬਜ਼ੁਰਗਾਂ ਦਾ ਆਪਣਾ ਕੱਲ ਸੱਤਰ ਬੰਦਾ ਘਾਇਲ ਹੋ ਗਿਆ, ਸੱਤਰ ਬੰਦਾ।
ਸੋ ਕਿਸਾਨ ਆਗੂਆਂ ਤੋਂ ਵੀ ਇਸ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਜੇਕਰ ਮੀਟਿੰਗ ਹੋਈ ਸੀ।
ਕਿਸਾਨ ਵੀਰ, ਨੌਜਵਾਨ ਵੀਰ, ਇੱਧਰ ਧਿਆਨ ਦੇਵੋ। ਜੇ ਤਾਂ ਆਵਾਜ਼ ਨਹੀਂ ਆ ਰਹੀ ਤਾਂ ਤਾਂ ਠੀਕ ਹੈ, ਜੇ ਆਵਾਜ਼ ਆ ਰਹੀ ਹੈ ਤਾਂ ਸਟੇਜ ਤੋਂ ਕਈਆਂ ਗੱਲਾਂ ਦਾ ਪਾਲਣਾ ਕਰੋ, ਤਾਂ ਕਿ ਸਾਰੇ ਮੇਰੇ ਵੀਰਾਂ ਨੂੰ ਅਪੀਲ ਹੈ ਵੀ ਪਿੱਛੇ ਆ ਜਾਓ। ਜਾਣ ਬੁੱਝ ਕੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ। ਇਹ ਸਪੀਕਰ ਵਾਲੇ ਵੀਰ ਨੂੰ ਬੇਨਤੀ ਹੈ ਬਾਈ ਜੀ, ਅੱਗੇ ਆਵਾਜ਼ ਨਹੀਂ ਜਾ ਰਹੀ, ਉੱਥੇ ਹੋਰ ਦੋ ਚਾਰ ਯੂਨਿਟਾਂ ਨੇ ਜਿਹੜੀਆਂ ਉਹ ਬੰਨ ਦਿਓ ਹਾਰਨ, ਤਾਂ ਕਿ ਸਾਡੇ ਨੌਜਵਾਨ ਵੀਰਾਂ ਨੂੰ ਮੋੜਨ ਵਾਸਤੇ, ਉਹਨਾਂ ਨੂੰ ਗੱਲ ਸਮਝਾਉਣ ਵਾਸਤੇ ਵਲੰਟੀਅਰ ਭਰਾਵਾਂ ਨੂੰ ਬੇਨਤੀ ਹੈ ਵੀ ਉਹ ਅੱਗੇ ਜਾਣ, ਕਿਉਂਕਿ ਇੱਕ ਪਾਸੇ ਤੁਹਾਡੇ ਤੋਂ ਸਹਿਮਤੀ ਲੈ ਕੇ ਗੱਲਬਾਤ ਕਰਨ ਲਈ ਆਪਣੇ ਆਗੂਆਂ ਨੇ ਸਹਿਮਤੀ ਦਿੱਤੀ ਹੈ, ਤੁਸੀਂ ਦੂਜੇ ਪਾਸੇ ਆਪਣੇ ਜੋ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅਥਰੂ ਗੈਸ ਦੇ ਗੋਲੇ ਇੱਕ ਵਾਰੀ ਫੇਰ ਕਿਸਾਨਾਂ ਵੱਲ ਦਾਗੇ ਜਾ ਰਹੇ ਨੇ। ਲਗਾਤਾਰ ਹਰਿਆਣੇ ਵਾਲੇ ਪਾਸੇ ਤੋਂ ਫੋਰਸਿਸ ਗੋਲੇ ਦਾਗਦੀਆਂ ਹੋਈਆਂ ਨਜ਼ਰ ਆ ਰਹੀਆਂ। ਲਗਾਤਾਰ ਧਮਾਕੇ ਸੁਣਾਈ ਦਿੰਦੇ ਆ ਤੇ ਗੋਲੇ ਕਿਸਾਨਾਂ ਵੱਲ ਡਿੱਗਦੇ ਹੋਏ ਨਜ਼ਰ ਆ ਰਹੇ ਆ। ਤੇ ਹਾਲਾਂਕਿ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਨੂੰ, ਇਹ ਵੀ ਕਿਹਾ ਗਿਆ ਕਿ ਸ਼ਾਂਤਮਈ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਵੇਗੀ, ਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਗੋਲਾ ਫਟਦਾ ਕਿਵੇਂ ਧੂਏ ਦਾ ਬੱਦਲ ਬਣਦਾ ਤੇ ਇਹ ਗੋਲੇ ਤੁਸੀਂ ਆਵਾਜ਼ ਤੁਹਾਨੂੰ ਜ਼ਰੂਰ ਸੁਣਦੀ ਹੋਵੇਗੀ ਤੇ ਬਿਜਲੀ ਦੀ ਲਿਸ਼ਕੋਰ ਵਾਂਗ ਧਮਾਕਾ ਅਲੱਗ ਹੁੰਦਾ ਹੈ ਤੇ ਲਿਸ਼ਕਾਂ ਅਲੱਗ ਪੈਂਦੀਆਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਲਗਾਤਾਰ ਉਸ ਪਾਸੇ ਵਾਲੇ ਫੋਰਸਿਸ ਜੋ ਉਹ ਗੋਲੇ ਚਲਾ ਰਹੀ ਹੈ, ਜਿੱਥੇ ਗੋਲਾ ਫਟਦਾ ਹੈ ਤੇ ਧੂਏ ਦਾ ਇੱਕ ਗੁਬਾਰ ਉਸ ਥਾਂ ਦੇ ਉੱਤੇ ਬਣਦਾ। ਤੇ ਹਾਲਾਂਕਿ ਸੱਦਾ ਕਿਸਾਨਾਂ ਨੂੰ ਮੀਟਿੰਗ ਦੇ ਲਈ ਦਿੱਤਾ ਗਿਆ ਹੈ, ਸ਼ਾਮ ਦੀ ਮੀਟਿੰਗ ਰੱਖੀ ਗਈ ਹੈ ਕਿ ਮੀਟਿੰਗ ਹੋਵੇਗੀ ਤੇ ਹੋ ਸਕਦਾ ਉਸ ਦੇ ਵਿੱਚ ਕੋਈ ਫੈਸਲਾ ਹੋ ਸਕੇ, ਪਰ ਦੂਜੇ ਪਾਸੇ ਲਗਾਤਾਰ ਇਹ ਚੱਲਦੇ ਗੋਲਿਆਂ ਦੇ ਉੱਤੇ ਕਿਤੇ ਨਾ ਕਿਤੇ ਜੋ ਇਸ ਥਾਂ ਕਿਸਾਨ ਇਕੱਠੇ ਹੋਏ ਨੇ ਉਹ ਅਪੀਲਾਂ ਵੀ ਕਰ ਰਹੇ ਕਿ ਅਜਿਹਾ ਮਾਹੌਲ ਨਾ ਸਿਰਜਿਆ ਜਾ ਸਕੇ। ਸੋ ਦੂਜੇ ਪਾਸੇ ਤੁਹਾਨੂੰ ਮੈਂ ਦਿਖਾ ਦਿਆਂ ਕਿ ਗੱਡੀ ਦੇ ਉੱਤੋਂ ਅਨਾਉਂਸਮੈਂਟ ਹੋ ਰਹੀ ਹੈ, ਅਪੀਲਾਂ ਕੀਤੀਆਂ ਜਾ ਰਹੀਆਂ ਕਿ ਅਜਿਹਾ ਮਾਹੌਲ ਨਾ ਬਣੇ, ਅਜਿਹੇ ਮਾਹੌਲ ਤੋਂ ਬਚਿਆ ਜਾ ਸਕੇ। ਪਰ ਇਸ ਸਭ ਦੇ ਦਰਮਿਆਨ ਦੂਜੇ ਪਾਸੇ ਫੇਰ ਲਗਾਤਾਰ ਅਥਰੂ ਗੈਸ ਦੇ ਗੋਲੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਬਾਰਡਰ ਦੇ ਇਸ ਪਾਰ ਖੜੇ ਨੇ, ਤਾਂ ਨਾਲ ਹੀ ਖੇਤਾਂ ਦੇ ਵਿੱਚ ਦੂਸਰੇ ਪਾਸੇ ਜਿੱਥੋਂ ਪੁਲ ਲੰਘਦਾ ਉਸ ਪਾਸੇ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਾਲਾਂਕਿ ਕਿਸਾਨ ਅਨਾਉਂਸਮੈਂਟ ਕਰ ਰਹੇ ਆ ਕਿ ਸਰਕਾਰ ਸਾਡੇ ਅੱਗੇ ਜੋ ਦਬਦੀ ਨਜ਼ਰ ਆ ਰਹੀ ਹੈ, ਸਰਕਾਰ ਸਾਡੀਆਂ ਮੰਗਾਂ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ, ਪਰ ਦੂਜੇ ਪਾਸੇ ਲਗਾਤਾਰ ਗੋਲੇ ਚੱਲਦੇ ਹੋਏ ਵੀ ਦਿਖਾਈ ਦੇ ਰਹੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ। ਦੇਖ ਰਹੇ ਹੋ ਕਿ ਡਰੋਨ ਫੇਰ ਇਸ ਪਾਸੇ ਵੱਲ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਹਾਲਾਂਕਿ ਪਿੱਛੇ ਹੀ ਰੋਕ ਲਿਆ ਗਿਆ। ਕਿਸਾਨਾਂ ਨੇ ਇਸ ਪਾਸੇ ਪਤੰਗ ਵੀ ਚੜਾਏ ਹੋਏ ਆ ਤੇ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਡਰੋਨ ਆਊਗਾ ਤਾਂ ਅਸੀਂ ਉਹਦਾ ਸਾਹਮਣਾ ਪਤੰਗਾਂ ਨਾਲ ਕਰਾਂਗੇ, ਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਡਰੋਨ ਪਤੰਗ ਵੀ ਨੌਜਵਾਨ ਡਰੋਨ ਦੇ ਕੋਲ ਲਿਜਾਂਦੇ ਹੋਏ ਨਜ਼ਰ ਆ ਰਹੇ ਆ।
ਸੇ ਸਮੇਂ ਪਤੰਗ ਤੇ ਡਰੋਨ, ਕਿਸਾਨਾਂ ਨੇ ਜਿੱਥੇ ਪਤੰਗ ਚੜਾਏ ਹੋਏ ਆ, ਉੱਥੇ ਨਾਲ ਹੀ ਦੂਸਰੇ ਪਾਸੇ ਤੋਂ ਡਰੋਨ ਆਉਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਦੂਜੇ ਪਾਸੇ ਤਸਵੀਰਾਂ ਦਿਖਾ ਦਿਆਂ ਕਿ ਗੋਲੇ ਦਾਗੇ ਜਾ ਰਹੇ, ਧੂਆਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਗੋਲਾ ਬਲਾਸਟ ਹੁੰਦਾ ਤਾਂ ਕਿਸ ਤਰ੍ਹਾਂ ਧੂਆਂ ਉੱਡਦਾ। ਹਾਲਾਂਕਿ ਹਵਾ ਫੇਰ ਹਰਿਆਣੇ ਵਾਲੇ ਪਾਸੇ ਦੀ ਹੈ, ਜੇਕਰ ਧੂਆਂ ਉੱਡਦਾ ਤਾਂ ਜਾਂਦਾ ਉਹ ਫੇਰ ਹਰਿਆਣੇ ਵੱਲ ਨੂੰ ਹੈ। ਪਰ ਦੂਜੇ ਪਾਸੇ ਡਰੋਨ ਨਾਲ ਪਤੰਗਾਂ ਦਾ ਮੁਕਾਬਲਾ ਚੱਲ ਰਿਹਾ। ਕਿਸਾਨਾਂ ਦੇ ਪਤੰਗ ਤੇ ਪੁਲਿਸ ਫੋਰਸ ਦਾ ਡਰੋਨ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦਰਮਿਆਨ ਗੋਲੇ ਡਿੱਗਦੇ ਹੋਏ ਤੁਸੀਂ ਦੇਖ ਰਹੇ ਹੋ। ਇਸ ਸਮੇਂ ਸ਼ੰਭੂ ਬੈਰੀਅਰ ਤੋਂ ਜੋ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ, ਹਾਲਾਂਕਿ ਸਰਕਾਰ ਦੇ ਨਾਲ ਮੀਟਿੰਗ ਵੀ ਚੱਲ ਰਹੀ ਹੈ। ਜਿਉਂ-ਜਿਉਂ ਡਰੋਨ ਵੱਲ ਜਾਂਦਾ ਤਾਂ ਡਰੋਨ ਨੂੰ ਫੋਰਸਿਸ ਪਿੱਛੇ ਲੈ ਗਈਆਂ। ਸੋ ਪਤੰਗਾਂ ਦੇ ਚੱਲਦਿਆਂ ਡਰੋਨ ਦਾ ਪਿੱਛੇ ਜਾਣਾ ਨੌਜਵਾਨਾਂ ਦੇ ਵਿੱਚ ਉਤਸ਼ਾਹ ਵਧਾ ਰਿਹਾ। ਸੋ ਜਿੰਨਾ ਪਿੱਛੇ ਡਰੋਨ ਗਿਆ, ਨੌਜਵਾਨ ਪਤੰਗ ਵੀ ਉਹਨੇ ਪਿੱਛੇ ਲੈ ਗਏ। ਸੋ ਡਰੋਨ ਵਾਪਸ ਮੁੜ ਚੁੱਕਿਆ। ਪਰ ਇੱਕ ਪਾਸੇ ਕਿਸਾਨ, ਦੂਜੇ ਪਾਸੇ ਹਰਿਆਣਾ ਪੁਲਿਸ ਦੀਆਂ ਫੋਰਸਾਂ, ਲਗਾਤਾਰ ਚੱਲ ਰਹੇ ਟੀਅਰ ਗੈਸ ਦੇ ਗੋਲੇ ਤੇ ਇੱਕ ਪਾਸੇ ਕਿਸਾਨਾਂ ਦੀਆਂ ਬੇਨਤੀਆਂ, ਦੂਜੇ ਪਾਸੇ ਸਰਕਾਰ ਦਾ ਮੀਟਿੰਗ ਦਾ ਸੱਦਾ। ਕਿਸਾਨ ਨੌਜਵਾਨਾਂ ਨੂੰ ਬੇਨਤੀ ਕਰ ਰਿਹਾ, ਸਰਕਾਰ ਨੂੰ ਵੀ ਬੇਨਤੀ ਕਰ ਰਿਹਾ ਕਿ ਜੇਕਰ ਮੀਟਿੰਗ ਦਾ ਸੱਦਾ ਦਿੱਤਾ ਤਾਂ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਣੀ ਚਾਹੀਦੀ ਹੈ। ਪਰ ਸਵਾਲ ਖੜੇ ਹੁੰਦੇ ਆ ਇਹਨਾਂ ਅਥਰੂ ਗੈਸ ਦੇ ਚੱਲਦੇ ਗੋਲਿਆਂ ਦੇ ਉੱਤੇ, ਕਿਉਂਕਿ ਇੱਕ ਵਾਰੀ ਡਰੋਨ ਫੇਰ ਇਸ ਪਾਸੇ ਵੱਲ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਡਰੋਨ ਦੇ ਵੱਲੋਂ ਗੋਲੇ ਦਾਗੇ ਜਾ ਰਹੇ ਆ। ਤੁਸੀਂ ਤਸਵੀਰਾਂ ਇਸ ਸਮੇਂ ਦੇਖ ਰਹੇ ਹੋ ਕਿ ਡਰੋਨ ਦੇ ਵੱਲੋਂ ਗੋਲੇ ਦਾਗੇ ਜਾ ਰਹੇ ਹੈ। ਪਤੰਗ ਨੇ ਪਤੰਗ ਡਰੋਨ ਦੇ ਨੇੜੇ ਨੌਜਵਾਨ ਲੈ ਗਿਆ। ਡਰੋਨ ਪਤੰਗ ਤੋਂ ਦੂਰ ਭੱਜਦਾ ਹੋਇਆ ਨਜ਼ਰ ਆ ਰਿਹਾ। ਸੋ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪਤੰਗ ਤੇ ਡਰੋਨ, ਡਰੋਨ ਗੋਲੇ ਸਿੱਟਣ ਦੇ ਲਈ ਆਉਂਦਾ, ਪਰ ਪਤੰਗ ਨੌਜਵਾਨ ਨੇੜੇ ਲੈ ਜਾਂਦੇ ਨੇ ਤੇ ਡਰੋਨ ਨੂੰ ਵਾਪਸ ਫੇਰ ਉਤਰਨਾ ਪੈਂਦਾ।